ਬੱਦਲ ਆਇਆ ਤੇ ਬਹੁਤ ਆ ਜੀ ਕਿਦੇ ਮੀਂਹ ਪੈ ਜਾਵੇ ਦੇਖੋ ਸਾਡੇ ਕਿੰਨਾ ਬੱਦਲ ਆਇਆ ਪਰ ਨਾਲ ਹਵਾ ਵੀ ਇੰਨੀ ਆ ਤੇ ਇਹ ਸਾਰਾ ਤਕਰੀਬਨ ਉੱਡ ਹੀ ਜਾਣਾ ਠੰਡੀ ਠੰਡੀ ਹਵਾ ਆਇਆ ਤੇ ਪਲਾਂਟ ਜੀ ਸਾਡਾ ਅੱਗ ਦਿਖਾ ਨਹੀਂ ਸਾ ਕੋਈ ਕਰਦਾ ਬਾਪੂ ਬਾਪੂ ਨੇ ਅੱਗ ਲਾਈ ਸੀਗੀ ਤੇ ਕੂੜੇ ਉਹਨੂੰ ਘਾਹ ਕੋ ਉਹਨੂੰ ਤੇ ਉਧਰੋਂ ਆ ਗਿਆ ਜੀ ਬੱਦਲ ਇਹਨਾ ਚਲ ਮੀਂਹ ਪੈ ਕੇ ਵਜੂਗੀ ਇਹ ਸਾਡਾ ਬਾਪੂ ਦਾ ਬੱਦਲ ਹੈ ਹੈਲੋ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਇਹ ਇੱਕ ਹੋਰ ਮੇਰਾ ਨਵਾਂ ਵਲੌਗ 10 ਵਜੇ ਪੂਰੇ ਕੰਮਕੁਮ ਨਿਬੇੜ ਕੇ ਅਸੀਂ ਹੋ ਗਏ ਆ ਫ੍ਰੀ ਬੱਦਲ ਬਹੁਤ ਆਇਆ ਸਵੇਰੇ ਬਹੁਤ ਪਰ ਬਿਲਕੁਲ ਵੀ ਨਹੀਂ ਪਿਆ ਬਿਲਕੁਲ ਵੀ ਹਜੇ ਵੀ ਉਹਨੂੰ ਕੀ ਕਹਿੰਦਾ ਬੱਦਲ ਗਰਜਦਾ ਪਰ ਮੀਂਹ ਉਹ ਪਤਾ ਨਹੀਂ ਸਾਡੇ ਪੈਣਾ ਕਿ ਨਹੀਂ ਪੈਣਾ ਦੇਖਦੀ ਉਹ ਦੇਖੋਗੀ ਮੈਂ ਉਹਨੂੰ ਕਿਹਾ ਨਾ ਮੈਨੂੰ ਨਾ ਮੇਰੇ ਲਈ ਲੋਅਰ ਲੈ ਕੇ ਆਏ ਉਹ ਮੇਰੇ ਲਈ ਜਿਹੜਾ ਲੋਅਰ ਲੈ ਕੇ ਆਈ ਹੈ ਨਾ ਮੈਂ ਤੁਹਾਨੂੰ ਉਹ ਦਿਖਾਉਣੀ ਆ ਪਲੀਜ਼ ਕੋਈ ਮਜ਼ਾਕ ਨਾ ਅਡਾਇਓ ਮੇਰਾ ਵੀਡੀਓ ਦੇਖ ਕੇ ਵਲੌਗ ਦੇਖ ਕੇ ਜਸਟ ਫਨ ਸ਼ਾਨ ਵਾਸਤੇ ਮੈਂ ਤੁਹਾਨੂੰ ਉਹ ਲੋਅਰ ਦਿਖਾਉਣੀ ਆ ਵੀ ਮੇਰੀ ਸਿਸਟਰ ਨੂੰ ਇਹ ਨਹੀਂ ਪਤਾ ਵੀ ਮੈਂ 46 ਕਿਜੀ ਦਾ ਬੰਦਾ ਹਾਂ ਤੋਂ ਮੇਰੇ ਲਈ ਇੱਕ ਕੁਇੰਟਲ ਵਾਲੇ ਬੰਦੇ ਵਾਲਾ ਲੋਅਰ ਲੈ ਕੇ ਆਈ ਦੇਖਿਓ ਬੈਕ ਕੈਮਰਾ ਬੋਲੀ ਪਾਈ ਦਾ ਪਜਾਮਾ ਨਹੀਂ ਮੈਂ ਪਾਇਆ ਹੁੰਦਾ ਰਾਉਂਡ ਰਾਉਂਡ ਕਸਮ ਲਿਖੇ ਮੈਨੂੰ ਇਦਾਂ ਪੀ ਲੋਕ ਜਿੱਦਾਂ ਮੈਂ ਕਿਸੇ ਹਲਵਾਈ ਦਾ ਪਜਾਮਾ ਪਾਇਆ ਹੁੰਦਾ ਵੀ ਕਿਸੇ ਉਦਾਂ ਦੇ ਬੰਦੇ ਦਾ ਤੇ ਟੀ-ਸ਼ਰਟ ਮੈਂ ਮਨ ਲਈ ਹੀ ਪਾਈ ਆ ਤਾਂ ਗਰਮੀ ਬਹੁਤ ਹੈ ਔਲੀ ਢੁਲੀ ਤੇ ਪਲੀਜ਼ ਮੇਰੀ ਸਿਸਟਰ ਵਲੌਗ ਦੇਖ ਕੇ ਦੇਖ ਲਈ ਤੇ ਗਾ ਤਾਂ ਮੈਨੂੰ ਇੰਨਾ ਪੁੱਲਾ ਪਜਾਮਾ ਲੋਅਰ ਨਾ ਲਿਆ ਕੇ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਪਾਦਾ ਰੋਟੀ ਤੁਹਾਨੂੰ ਕਈ ਜਣੇ ਅਸੀਂ ਗੱਲ ਤੋਂ ਹੀ ਹੈ ਨਾ ਉਹ ਕਈਆਂ ਦੇ ਮੈਂ ਦੇਖਿਆ ਬਹੁਤ ਜ਼ਿਆਦਾ ਕਰਦੇ ਪਾਦਾ ਨਹੀਂ ਕਹਿਣਾ ਮਤਲਬ ਰੋਟੀ ਤਾਂ ਇਦਾਂ ਤਾਂ ਕੁੱਤੇ ਨੂੰ ਪਾਈ ਦੀ ਰੋਟੀ ਪਾਦਾ ਨਹੀਂ ਕਹਿਣਾ ਉਹਦੇ ਵਿੱਚ ਬਿਗ ਬਾਸ ਦੇ ਵਿੱਚ ਕਸਮ ਲੱਗੇ ਬਿਗ ਬਾਸ ਦੇ ਵਿੱਚ ਵੀ ਉਹ ਲੜਾਈ ਹੋਈ ਸੀ ਅਸੀਂ ਗੱਲ ਤੋਂ ਹੀ ਪਈ ਰੋਟੀ ਇਹ ਨੀ ਗਾਣਾ ਵੀ ਪਾ ਦਾਂ ਖਾਣਾ ਡਾਲ ਦੂੰ ਗਾਇਜ਼ ਵੀਰੇ ਖਾਣਾ ਡਾਲ ਦੂੰ ਚਲੋ ਜੀ ਆਪਾਂ ਬੱਚਿਆਂ ਨੂੰ ਰੋਟੀ ਦੇ ਲਈਏ ਫਿਰ ਦੇਖਦੇ ਅੱਜ ਬਣਾਵਾਂਗੇ ਚਿੱਲੀ ਪਨੀਰ ਸ਼ਾਮ ਨੂੰ ਬਣਾਵਾਂਗੇ ਹੁਣ ਤਾਂ ਅਸੀਂ ਚੋਲ ਖਾ ਕੇ ਸਾਰ ਲੈਣ ਲੱਗੇ ਰਾਤੀ ਚੋਲ ਬਣਾਏ ਸੀ ਚਲੋ ਜੀ ਫੇਰ ਮਿਲਦੇ ਹਾਂ ਰੋਟੀ ਖਾ ਕੇ ਇਹ ਜੀ ਸਾਡੇ ਮੁੰਡੇ ਦਾ ਆ ਗਿਆ ਮਾਈਗ੍ਰੇਸ਼ਨ ਸਰਟੀਫਿਕੇਟ ਅਮਰੀਕਾ ਜਵਾ ਨੂੰ ਕੀ ਕਹਿਦਾ ਨੰਬਰ ਮਾਰਕਸ ਇਹ ਸਰਟੀਫਿਕੇਟ ਜਿਹਦਾ ਪਹਿਲਾ ਸਰਟੀਫਿਕੇਟ ਉਹਦਾ ਦੇਦੇ ਮੇਰੇ ਕੋਲ ਮਾਰਕਸ ਨਹੀਂ ਹੁੰਦੇ ਮਾਰਕਸ ਸ਼ੀਟ ਦਾ ਲਗੁੰਦਾ ਨਹੀਂ ਨਹੀਂ ਪ੍ਰੋਸੈਸ ਕਰਦੇ ਇਹਨਾਂ ਨੂੰ ਤੋਂ ਹੀ ਉਕਰਾਣਾ ਲੈਮੀਨੇਸ਼ਨ ਕਰਾ ਲਾਂਗੇ ਕਰੈਕਟਰ ਸਰਟੀਫਿਕੇਟ ਵੀ ਮਿਲ ਗਿਆ ਸੋਸ਼ਲ ਮਾਡਲ ਸੀਨੀਅਰ ਸਕੈਂਡਰੀ ਸਕੂਲ ਚਲੋ ਇਹ ਤੇ ਟੈਨਸ਼ਨ ਜੀ ਲੱਤੀ ਸਰਟੀਫਿਕੇਟ ਇਹ ਮਾਰਕਸ ਸ਼ੀਟ ਮਨਵੀਰ ਦੀ ਇੱਕ ਕੈਰੈਕਟਰ ਸਰਟੀਫਿਕੇਟ ਵੀ ਮਿਲ ਗਿਆ ਮਨੀ ਦੇ ਤੇ ਫੋਟੋ ਕਿੱਦਾਂ ਨੇ ਇਹ ਜਿੱਤੇ ਫੋਟੋ ਮੈਂ ਨਾ ਉਹ ਯੂਜ਼ ਕਰਦੀ ਆਂ ਕੀ ਕਹਿੰਦੇ ਆ ਉਹਨੂੰ ਆਦੀਵਾਸੀ हेयर ऑयल ਪਹਿਲਾਂ ਬਣਾਉਣਾ ਮੇਰੇ ਵਾਲ ਐਨ ਝੜਨੋਂ ਹਟ ਗਏ ਪਰ ਹੁਣ ਮੇਰੇ ਵਾਲ ਇੰਨੇ ਛੱਡਦੇ ਆ ਇੰਨੇ ਇੰਨਾ ਗੁੱਛ ਗੁੱਛ ਵਾਲਾਂ ਦੇ ਲੱਤਦੇ ਆ ਪਹਿਲਾਂ ਤਾਂ ਨਾ ਇੱਕਦਮ ਫਰਕ ਪੈ ਗਿਆ ਪਰ ਕਈਆਂ ਤੋਂ ਪੁੱਛਿਆ ਉਹ ਕਹਿੰਦੇ ਆ ਜਿਹੜਾ ਮੌਸਮ ਐ ਸੌਣ ਦਾ ਮਹੀਨਾ ਚ ਵਾਲ ਜਿਹੜੇ ਛੱਡਦੇ ਹੁੰਦੇ ਮੈਂ ਤੁਹਾਨੂੰ ਹੁਣੇ ਸਿਰ ਵਾ ਕੇ ਨਾ ਆਪਣੇ ਬਾਲਤਾਂ ਨੂੰ ਦਿਖਾਉਣੀ ਆ ਮੇਰਾ ਦਿਲ ਇੰਨਾ ਰੋਜ਼ ਘੱਟਦਾ ਮੈਨੂੰ ਇਦਾਂ ਲੱਗਦਾ ਥੋੜੇ ਟਾਈਮ ਤੱਕ ਮੈਨੂੰ ਬੋਏ ਕੱਟ ਕਰਾਉਣਾ ਪੈਣਾ ਮੈਂ ਕਿ ਨਹੀਂ ਆਦੀਵਾਸੀ ਵਾਲਿਆਂ ਵਾਲਿਆਂ ਦੇ ਇਹਨੂੰ ਕੀ ਕਹਿੰਦਾ ਵਾਲ ਲਾ ਕੇ ਲੈ ਆਈਏ ਦਿਖਾਈਏ ਤੁਹਾਨੂੰ ਵਾਲ ਫੇਲ ਹੋ ਗਿਆ ਆਦੀਵਾਸੀ ਹੈਅਰ ਆਇਲ ਗੀਰਤ ਦੇ ਕਹਿਣ ਨੂੰ ਦਰ ਫਟੇ ਮੂੰਹ ਦੇਖੋ ਵਾਲ ਇਨ ਨੇ ਅੱਜ ਤੇ ਇਨ ਨੇ ਕੱਟਿਆ ਵਾਲ ਨਹੀਂ ਤੇ ਦਿੱਤੋਂ ਵੀ ਜ਼ਿਆਦਾ ਜ਼ਿਆਦਾ ਲੱਤਦੇ ਹੁੰਦੇ ਮੈਨੂੰ ਤਾਂ ਇਦਾਂ ਲੱਗੂ ਬਸ ਮੇਰੇ ਹਸਬੰਦ ਗੰਜੇ ਆ ਨਾ ਥੋੜਾ ਟਾਈਮ ਹੀ ਆ ਸਾਡੀ ਦੋਨਾਂ ਦੀ ਜੋੜੀ ਇੱਕ ਗੰਜਾ ਜੂਜੀ ਗੰਜੀ ਮੈਨੂੰ ਕੋਈ ਸ਼ਰਮ ਨਹੀਂ ਮੈਂ ਆਪਣੇ ਘਰ ਵਾਲੇ ਨਾਲ ਦੀ ਬਣ ਜੂਗੀ ਪਰ ਦੇ ਲ ਘਟਦਾ ਸੱਚੀ ਨਾ ਗੰਜੇ ਹੋ ਜਾਾਂ ਆਹ ਦੇਖੋ ਵੀ ਪਤਾ ਨਹੀਂ ਮੈਨੂੰ ਨਹੀਂ ਸਮਝ ਲੱਗਦੀ ਪਰ ਮੇਰੇ ਵਾਲ ਛੜਨੋਂ ਹਟ ਗਏ ਜੀ ਜੱਗੂ ਮੇਰੇ ਵਾਲ ਆਉਣਾ ਆਦੀਵਾਸੀ ਹੈ ਮੇਰੇ ਐਸੇ ਆ ਮਹੀਨੇ ਸ਼ੁਰੂ ਹੋਏ ਜਦੋਂ ajo ਬਹੁਤ ਪਸੀਨਾ ਇਦਾਂ ਵਾਲਾਂ ਨੂੰ ਆਉਣ ਲੱਪਿਆ ਨਾ ਪਸੀਨਾ ਹੈ ਉਹ ਆਦੀਵਾਸੀ ਪਹਿਲਾਂ ਹੁਣ ਨਹੀਂ ਲਾਉਂਦੀ ਮੈਂ ਜਦੋਂ ਇਹਦੇ ਜ਼ਿਆਦਾ ਛੜਨ ਲੱਪਿਆ ਘੰਟਾ ਕ ਪਹਿਲਾਂ ਉਦੋਂ ਤਾਂ ਮੈਂ ਰਾਤ ਨੂੰ ਲਾ ਲੈਣੀ ਹੁੰਦੀ ਸੀ ਤੇ ਜਦੋਂ ਕ ਪਸੀਨਾ ਆਉਣ ਲੱਪਿਆ ਨਾ ਵਾਲਾਂ 'ਚ ਉਦੋਂ ਕਿਤੇ ਜ਼ਿਆਦਾ ਛੜਨ ਲੱਪਿਆ ਗਰਮੀ ਵਧੀ ਜਿੰਨੋਂ ਜ਼ਿਆਦਾ ਇਹ ਜੀ ਜੈਂਪਰ ਮੈਂ ਕਰ ਲਿਆ ਸੀ ਤਿਆਰ ਦੇਖ ਲੋ ਇਹਦਾ ਮੇ ਕੋ ਬਲੌਗ ਬਣਾ ਹੀ ਨਹੀਂ ਹੋਇਆ ਗਰਮੀ ਬਹੁਤ ਸੀਗੀ ਮਾਨ ਨਹੀਂ ਕੀਤਾ ਬਲੌਗ ਬਣਾਉਣਾ ਹਨ ਕਿਸੇ ਹੋਰ ਤੇ ਦੱਸੂਗੀ ਆ ਦਿਖਾ ਦੇ ਜੱਗੇ ਹੁਣ ਕਿਸੇ ਹੋਰ ਬਲੌਗ ਤੇ ਤੁਹਾਨੂੰ ਦਿਖਾਵਾਂਗੀ ਆ ਕਿੱਦਾਂ ਲਗਾਈਏ ਵਾਲੀ ਆ ਦਿਖਾ ਦੇ ਐਦਾਂ ਲਗਾ ਲਈ ਮੈਂ ਪਾਈਪਿੰਗ ਵਾਂਗੂ ਉੱਤਰ ਪਾਈਪੀ ਕਰ ਲਈ ਜਦੋਂ ਤੇ ਦਾ ਟਾਈਮ ਲੱਗਦਾ ਸੀ ਜਿਵੇਂ ਤਰ੍ਹਾਂ ਫੋਨ ਆਉਂਦਾ ਜਦ ਵੀ আর ਜਿਹੜੀ ਤਿਆਰ ਕੀਤੀ ਸੀ ਇਹਦੇ ਪੌਂਚੇ ਬਣਾ ਲਈਏ ਹੁਣ ਤੇ ਇਹ ਦੇਖੋ ਇਹ ਮੈਂ ਇਦਾਂ ਲਾ ਦਿੱਤੀ ਸੀ ਗਿਨਲੈਸ ਇਹਨੂੰ ਮਤਲਬ ਕਿ ਪਹਿਲਾਂ ਮੈਂ ਇਦਾਂ ਲਾ ਕੇ ਫਿਰ ਇਹਨੂੰ ਮੋੜ ਦਿੱਤਾ ਸੀ ਪਹਿਲਾਂ ਇਦਾਂ ਕਰਕੇ ਲਾ ਲਈ ਸੀ ਆ ਰੱਖ ਕੇ ਇਦਾਂ ਪੁੱਠੀ ਫਿਰ ਇਹਨੂੰ ਇਦਾਂ ਕਰਕੇ ਮੋੜ ਕੇ ਇਦੇ ਉੱਪਰ ਉਹਨੂੰ ਕੀ ਕਹਿਦਾ ਵਾਲੀ ਸੀਨ ਲਾ ਦਿੱਤੀ ਸੀ ਇਹ ਵੀ ਲਾਲੀ ਤੇ ਜੈਂਪਰ ਵੀ ਤਿਆਰ ਕਰ ਲਿਆ ਤੁਹਾਨੂੰ ਦਿਖਾਈ ਦਿੱਤਾ ਹੁਣ ਕਰਦੇ ਆਪਾਂ ਪੂਰੇ ਤਿਆਰ ਦੇਖੀ ਦੇਖੀ ਆ ਗਿਆ ਮਨਵੀਰ ਭਗੀ ਮੈਨੂੰ ਮੈਨੂੰ ਕਹਿਣਾ ਹੁਣ ਭੂਗਾ ਕੋਲ ਮਨਵੀਰ ਆ ਗਿਆ ਭਗੂ ਆ ਗਿਆ ਨੰਨੂ ਦੇਖ ਦੇਖ ਦੇ ਜਬ ਬੂਆ ਖੋਲਿਆ ਬੂਆ ਖੋਲਿਆ ਮਨੀ ਆ ਗਿਆ ਜਬ ਬੂਆ ਖੋਲ ਕੇ ਆ ਦਿਹਲੇ ਨੂੰ ਕਿੰਨਾ ਪਤਾ ਮਨੀ ਦਾ ਨਾ ਐਦਾਂ ਹੀ ਕਰਦੀ ਦੋਨੇ ਵੀ ਕਿਤੇ ਚਲੇ ਜਾਣਾ ਨਾ ਅਸੀਂ ਸ਼ਹਿਰ ਸਾਰਾ ਦਿਨ ਬੂਏ ਵਾਲ ਬੈਠੀ ਦੇਖੀ ਜਾਣਾ ਵੀ ਕਦੋਂ ਆਉਗੇ ਪੱਗੂ ਆ ਗਿਆ ਮਨੀ ਚੀਜੀ ਰਣਗੇ ਆਵਾਂ ਨਹੀਂ ਤੇ ਕਿੰਨੀ ਬੜਕ ਲੰਦੀ ਦੇਖੀ ਐਦਰ ਮੁ ਕਰ ਐਦਰ ਕਰ ਉਹ ਤੇਰਾ ਕੱਲ ਬਰਥਡੇ ਨਹੀਂ ਨਾ ਮਨਾਇਆ ਪਗੀ ਏ ਕੱਲ ਤੇਰਾ ਬਰਥਡੇ ਨਹੀਂ ਨਾ ਮਨਾਇਆ ਅੱਜ ਮਨੀ ਤੇ ਲਈ ਪੀਜ਼ਾ ਲੈਣ ਗਿਆ ਬਰਥਡੇ ਤੇ ਜੀ ਜਿਹੜੇ ਪਾਣੀ ਸੱਤੀ ਮਨੀ ਪੀਜ਼ਾ ਲਿਆ ਪਗੀ ਲਈ ਪਗੀ ਨੇ ਚੀਜੀ ਖਾਣੀ ਪੀਜ਼ਾ ਬਹੁ ਮజే ਨਾਲ ਖਾਂਦੀ ਏ ਉਹ ਅੱਜ ਇਹਦੇ ਬਰਥਡੇ ਤੇ ਪੀਜ਼ਾ ਖਾਣੇ ਆ ਦੇਖਿਓ ਉਹਨੂੰ ਪੀਜ਼ਾ ਖਵਾਵਾਂਗੇ ਇਹ ਕਹਿੰਨੇ ਮਜੇ ਨਾਲ ਉਹਨੂੰ ਕੀ ਕਹੀਦਾ ਪੀਜ਼ਾ ਖਾਂਦੀ ਏ ਹਾਂ ਆਇਆ ਹੀ ਨਹੀਂ ਮਨੀ ਮੈਂ ਬੂਆ ਖੋਲ ਆਈ ਹਾਂ ਤਾਂ ਮਨੀ ਆਇਆ ਨਹੀਂ ਭਰਾ ਜੇ ਬੱਲੇ ਪਗੀ ਤੇਰੇ ਤੂੰ ਤਾਂ ਜੀ ਲੈਣ ਗਿਆ ਮਨੀ ਜੀ ਜੀ ਲੈਣ ਗਿਆ ਹਏ ਮਨੀ ਮਨੀ ਬਗੀ ਦੀ ਪੀਜ਼ਾ ਲੈਣ ਗਿਆ ਖਾਣਾ ਪੀਜ਼ਾ ਪੀਜ਼ਾ ਖਾਣਾ ਖਾਣਾ ਪੀਜ਼ਾ ਦੇਖ ਦੇ ਜੀਭਾ ਕੱਢ ਦੀ ਆਉਂਦੇ ਆਉਂਦੇ ਜਦੋਂ ਜੀਭਾ ਕੱਢੇ ਨਾ ਉਦੋਂ ਇਹਨੂੰ ਖਾਣ ਦਾ ਹੁੰਦਾ ਪੀਜ਼ਾ ਖਾਣਾ ਆ ਦੇ ਜੀਭ ਕੱਢ ਤੀ ਨਾ ਜਿਹੋਦੇ ਜੀਭ ਕੱਢੇ ਉਦੋਂ ਦੇਖੀ ਪਗੀ ਮਾਸੀ ਨੇ ਮੂਰਤੀ ਬਣੀ ਰਹਿਣਾ ਬੂਏ ਵਾਲੀ ਦੇਖੀ ਜਾਣਾ ਵੀ ਕਦੋਂ ਮਨੀ ਐ ਬੂਆ ਖੋਲੇ ਤੇ ਅੰਦਰ ਆਵੇ ਪਗੀ ਆ ਜਾ ਇੱਥੇ ਬੈਠ ਜਾ ਆ ਜਾਣਾ ਮਨਵੀਰ ਨੇ ਆ ਜਾ ਪਗੀ ਤੈਨੂੰ ਬੇਸਬਰੀ ਨਾਲ ਉਡੀਕਨਦਾ ਹੀ ਦੇਖ ਦੇਖ ਦੇ ਆ ਗਿਆ ਮਨੀ ਹਾਏ ਅੱਜ ਜੀਜੀ ਲੈ ਆਇਆ ਮਨੀ ਦੇ ਲਈ ਇਹ ਦੇਖ ਦੇ ਕਿ ਆ ਗਈ ਆ ਜਾਈਂ ਜਲਦੀ ਦੇਖ ਦੇਖ ਦੇ ਦੇਖੋ ਦੇਖ ਦੇਖ ਮਨੀ ਉਹ ਛੱਡਣ ਗਿਆ ਮੁੰਡੇ ਛੱਡਣ ਗਿਆ ਆ ਜਾਣਾ ਮਨੀ ਨੇ ਫੇ ਆ ਜੀਜੀ ਲੈ ਕੇ ਆਇਆ ਮਨੀ ਹਾਏ ਹਾਏ ਜੀਜੀ ਚੀਜੀ ਪੀਜ਼ਾ ਪੀਜ਼ਾ ਦੇਖਿਓ ਬਗੀ ਨੂੰ ਪਾਵਾਂਗੇ ਬਗੀ ਨੇ ਕਿੰਨੇ ਮਜ਼ੇ ਨਾਲ ਖਾਣਾ ਹੈ ਖਿਚੜੀ ਪਾਤੀ ਕਿਰਨ ਨੂੰ ਪਿੱਕ ਪਾਵਤੋ ਕਿਰਨ ਆ ਜਾ ਪੀਜ਼ਾ ਖਾ ਲਾ ਦੇਖਿਓ ਬਗੀ ਖਾਂਦੀ ਪੀਜ਼ਾ ਬਗੀ ਦਾ ਅੱਜ ਹੈਪੀ ਬਰਥਡੇ ਹੋਣਾ ਪੀਜ਼ਾ ਖਾ ਕੇ ਹਾ ਨਹੀਂ ਖਾਣਾ ਹਾਂ ਇਹਦਾ ਮਤਲਬ ਟੇਸਟੀ ਨਹੀਂ ਬੀਜ਼ਾ ਜਿਹਪਾ ਕੀਨੇ ਨਹੀਂ ਖਾਦਾ ਆਖਾ ਨੇ ਕੋਈ ਚੀਜ਼ ਵਾਲਾ ਖਾਓਗੀ ਚੀਜ਼ ਵਾਲਾ ਅਗਰ ਚੀਜ਼ ਵਾਲਾ ਖਾਓਗੇ ਨਹੀਂ ਇਹ ਨੂੰ ਟੇਸਟੀ ਨਹੀਂ ਲੱਗਾ ਖਾਗੀ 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 ਪਿਛਲਾ ਸੀ ਨਾ ਹਾਂ ਖਾਗੀ ਨਹੀਂ ਉਹ ਵੀ ਖਾ ਲਿਆ ਖਾਗੀ ਹੋ ਜੀ ਬਣਾ ਲਈਏ ਆਪਾਂ ਚਾਹ ਜਦ ਮੈਂ ਖੁੱਲ ਜਾ ਸਿੰ ਸਿੰ ਆਪਣਾ ਟਾਈਟਾ ਹੈਂਡਾ ਮੈਂ ਮੈਕਅੱਪ ਬਣਾਉਣੀ ਆ ਅਦਰਕ ਵਾਲੀ ਚਾਹ ਟੇਸਟੀ ਟੇਸਟੀ ਮੇਰੀ ਫੇ ਚਾਹ ਪੀਣੀ ਹੁੰਨੀ ਪਹਰਾ ਜਿਹੜੇ 3:30 ਵਜੇ ਵਾਲਾ ਟਾਈਮ ਹੈ ਨਾ ਇਹਦੇ ਤੇ ਨਾ ਉਹ ਮਨ ਕਰੇ ਹੁੰਦਾ ਚਾਹ ਪੀਏ ਫਿਰ ਮੈਂ ਚਾਹ ਜਿਹੜੀ ਉਹ ਜ਼ਰੂਰ ਪੀਣੀ ਆ 3 ਵਜੇ ਪਰ ਠੰਡੀ ਕਰਕੇ ਗਰਮ ਚਾਹ ਨਹੀਂ ਪੀਣੀ ਆ ਮੈਂ ਤਾਂ ਚਲੋ ਮੈਂ ਰੱਖਣਾ ਚਾਹ ਦਾ ਪਾਣੀ ਇਹ ਰੱਖ ਦਿੱਤਾ ਜੀ ਆਪਾਂ ਚਾਹ ਵਾਸਤੇ ਪਾਣੀ ਹੁਣ ਮੈਂ ਚ ਪਾਉਂਗੀ ਛੋਟੀ ਇਲਾਇਚੀ ਵੇਰ ਇਸ ਛੋਟੀ ਇਲਾਇਚੀ ਮੈਂ ਛੋਟੀ ਇਲਾਇਚੀ ਤੇ ਅਦਰਕ ਜਿਹੜਾ ਉਹ ਕੁੱਟ ਲਿਆ ਪਰ ਮੈਂ ਠੰਡੇ ਪਾਣੀ ਚ ਨਹੀਂ ਪਾਉਣੀ ਹੁੰਦੀ ਇਨ ਇਲਾਇਚੀ ਵੀ ਅਦਰਕ ਵੀ ਜਦੋਂ ਪਾਣੀ ਰਿਜੇ ਪੈ ਜਾਂਦਾ ਫਿਰ ਮੈਂ ਇਹ ਵਾਲਾ ਮਟੀਰੀਅਲ ਜਿਹੜਾ ਪਾਉਣੀ ਹੁੰਦੀ ਛੋਟੀ ਇਲਾਇਚੀ ਅਦਰਕ ਤੇ ਅਜਵੈਣ ਅਜਵੈਣ ਨਹੀਂ ਜ਼ਿਆਦਾ ਪਾਉਣੀ ਹੁੰਦੀ ਉਹ ਥੋੜੀ ਜਿਹੀ ਪਾਉਣੀ ਹੁੰਦੀ ਹੁਜੇ ਪਾਣੀ ਰੱਖਿਆ ਇਹ ਰਿਜੇ ਬੈਲਵੇ ਉਹਨਾਂ ਚ ਰ ਆਪਾਂ ਜਾ ਕੇ ਅੰਦਰ ਬੈਠ ਜਾਨੇ ਆ ਜਦੋਂ ਰਿਜੇ ਪੈ ਗਿਆ ਫਿਰ ਆ ਕੇ ਪਾਉਨੇ ਆ ਛੋਟੀ ਇਲਾਇਚੀ ਤੇ ਅਦਰਕ ਅਮਲੀ ਵਾਲੀ ਚਾਹ ਯੋਗੀ ਪਾਣੀ ਲੱਗ ਗਿਆ ਅਰਜਨ ਪਾੜੋ ਪਾੜੋ ਇਹ ਆਉਣਾ ਜੱਟ ਦਾ ਬਚ ਇਹਨਾਂ ਨੂੰ ਹੌਂ ਗੈਸ ਕਰ ਦੋ ਘੱਟ ਸੇ ਦਾ ਫਲੇਵਰ ਨਿਕਲਦਾ ਅਦਰਕ ਦਾ ਤੇ ਇਲਾਇਚੀ ਦਾ ਗਰਮ ਪਾਣੀ ਚ ਪਾਈਏ ਠੰਡੇ ਚ ਪਾ ਦੋ ਤਾਂ ਕੋਈ ਫਾਇਦਾ ਨਹੀਂ ਫ੍ਰੀਜ਼ ਹੋ ਜਾਂਦਾ ਮੇਰੀ ਬਲੋਸ ਵੀ ਠੰਡੇ ਪਾਣੀ ਚ ਅਦਰਕ ਪਾਉਂਗੇ ਕੁਝ ਵੀ ਪਾਉਂਗੇ ਉਹ ਫਲੇਵਰ ਨਹੀਂ ਆਉਂਦਾ ਫ੍ਰੀਜ਼ ਹੋ ਜਾਂਦਾ ਮਗਰੇ ਪਾ ਲਈਆ ਪਚਾਪਤੀ ਚੀਨੀ ਹਜੇ ਨਹੀਂ ਪਾਉਣੀ ਇਹ ਮੇਰੀਆਂ ਆਪਣੀਆਂ ਰੈਸਪੀਆਂ ਆ ਚਾਹ ਦੀ ਵੀ ਬੁਟੀ ਸਿੱਧੀ ਰੈਸਪੀ ਇਹ ਜਿਹੜੀ ਚੀਜ਼ ਲੋਕੀ ਪਹਿਲਾਂ ਮੰਨਦੇ ਮੈਂ ਬਾਅਦ ਚ ਪਾਉਂਦੀ ਸਾਰੀਆਂ ਪੁਟੀਆਂ ਸਿੱਧੀਆਂ ਰੈਸਪੀਆਂ ਮੈਨੂੰ ਆ ਸਦਾ ਹੁੰਦਾ ਜਿੱਤ ਮੋਟੂ ਹੁੰਦੇ ਨਾ ਮੈਂ ਤਾਂ ਮੇਰੇ ਹਸਬੰਦ ਨੂੰ ਨਾਲ ਕਹਿਣਾ ਸੀ ਬੱਲੇ ਨੰਗਲਿਓ ਮਿਲ ਪੀ ਕੇ ਆਣੇ ਪੁਪਲ ਨੇ ਨਗਲਾਰੇ ਹੋਏ ਨਾ ਦਿਮਾਗ ਪਾਛਾ ਜਿਹੜੀ ਚੀਜ਼ ਲੋਕੀ ਇੱਦਾਂ ਬਣਾਉਂਦੇ ਓ ਤੇ ਫੁੱਟੇ ਸਿੱਧੇ ਬਣਾਉਂਦੇ ਨਹੀਂ ਬਾਬਾ ਹੁਲ ਲਿਆ ਇਹ ਜੀ ਆਪਾਂ ਮਿਲਕ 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 ਲੋਜੀ ਮੈਂ ਚਾਹ ਨੂੰ ਗਿਤੀਆਰ ਹਣ ਹਰਜੋਤ ਦੇ ਕਹਿਣ ਵਾਂਗੂ ਮੇਰੇ ਭਰਾ ਦਾ ਕਹਿਣ ਵਾਂਗੂ ਇਹਨੂੰ ਦੇ ਲਈਏ 100 ਵਾਲਾ 100 ਵਾਲਾ ਜਦਜੇ ਸੋਚਿਆ ਜਾਵੇ 100 ਵਾਲਾ ਵੀ ਛੱਟੀ ਆ ਜਾਂਦਾ ਜਿੰਨੀ ਫਾਸਟ ਫਾਸਟ ਰਿਜਨ ਦਈ ਆ ਮਾਤਾ ਜੱਤ ਤੱਕ ਫਿਰ ਨਾ ਨਾ ਚੰਗੀ ਤਰ੍ਹਾਂ ਮੈਨੂੰ ਮਤ ਵਧੀਆ ਨਹੀਂ ਲੱਗਦੀ ਚਾਹ ਚਾਹ ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦੀ ਮੈਂ ਟੇਸਟ ਕਰਕੇ ਦੇਖਣੀ ਹੁੰਦਾ ਬਹੁਤ ਟੇਸਟੀ ਹੈ ਲੋਕ ਜੇ ਥੋੜੇ ਟਾਈਮ ਤੱਕ ਪਚਾਹ ਵਾਲਾ ਢਾਬਾ ਖੋਲਦੇ ਆ ਵਾਹ ਵਾਹ ਕਿੰਨੀ ਵਧੀਆ ਲੱਗਦੀ ਰੱਜ ਦੀ ਲੇ ਕੇ ਐ ਜੀ ਚਾਹ ਪਾ ਲਈ ਮੈਂ ਆਪਣੀ ਜੱਗੂ ਦੀ ਜੱਗੂ ਜਾਣਦੀ ਮੰਨੀ ਵੀ ਨਹੀਂ ਚਾਹ ਪੀਂਦੇ ਪਰ ਮੈਂ ਬਣਾਈ ਹੈ ਮੈਂ ਜ਼ਬਰਦਸਤੀ ਚਾਹ ਪਿਲਾ ਦੇਣੀ ਇਹ ਨਾਲ ਬਿਸਕਟ ਬੇਬੇ ਬਾਪੂ ਦੀ ਚਾਹ ਪਤਾ ਨਹੀਂ ਪਾਈ ਕਿਉਂਕਿ ਉਹ ਦੋਨੇ ਬੈਠ ਕੇ ਇਕੱਠੇ ਉਹਨਾਂ ਦੀ ਚਾਹ ਪਤਾ ਨਹੀਂ ਪਈ ਮम्मी ਡੈਡੀ ਦੀ ਕਿਉਂਕਿ ਮੰਮੀ ਚਾਹ ਪਉਂਦੀ ਹੁੰਦੀ ਹੁੰਦੀ ਆ ਡੈਡੀ ਦੀ ਆਪਣੇ ਹਿਸਾਬ ਨਾਲ ਕਰਨਾ ਡੈਡੀ ਨੇ ਰੋਟੀ ਲੈਣੀ ਨਾਲ ਤੇ ਫਿਰ ਉਹ ਦੋਨੇ ਬੈਠ ਕੇ ਚਾਹ ਵਾਲੀ ਕੱਪਸ਼ਾ ਪਾਰਦੇ ਹੁੰਦੇ ਆ ਤੇ ਫੇ ਨਾਲ ਨਾਲ ਚਾਹ ਪੀਂਦੇ ਹੁੰਦੇ ਆ ਤੇ ਤਾਂ ਕਰਕੇ ਮੈਂ ਪਾਈ ਨਹੀਂ ਕਿਉਂਕਿ ਮੰਮੀ ਹੈ ਜੋ ਵਾਸ਼ਰੂਮ ਚ ਜਦੋਂ ਬਾਹਰ ਨਿਕਲੀ ਉਹਨੇ ਆਪੇ ਚਾਹ ਪਾ ਲੈਣੀ ਆ ਨਾਲੇ ਦੋਨਾਂ ਨੇ ਗੱਲਾਂ ਬਾਤਾਂ ਕਰਨੀਆਂ ਨਾਲੇ ਚਾਹ ਪੀ ਲੈਣੀ ਇਸ ਲਈ ਆਪਾਂ ਆਪਣੀ ਪੀ ਲਈਏ ਜੇ ਖੇਸੀ ਲੈ ਕੇ ਹੀ ਬਹਿਣਾ ਤੇ ਏਸੀ ਕਾਤੇ ਚਲਾਇਆ ਪੱਖਾ ਚਲਾ ਲਓ ਨੀਂਦ ਆਉਂਦੀ ਨਹੀਂ ਸੋਣਾ ਹੁਣ ਆ ਇਧਰ ਪੁਰਾਣੇ ਵਿਚਾਰਿਆਂ ਨੇ ਚਲੇ ਜਾਣੇ ਪੁਰਾਣੇ ਸ਼ਰਮਾ ਗਏ ਕਿਉਂਕਿ ਆਪਣੀ ਛੋਟੀ ਬਣਾ ਰਹੇ تھے ਮਾਈ ਸਾਹਿਬ ਅੱਜ ਚਾਹ ਪੀਣੀ ਪੈਣੀ ਕਿਉਂਕਿ ਮੈਂ ਬਣਾਈ ਅਦਰਕ ਵਾਲੀ ਚਾਹ ਬਹੁਤ ਟੇਸਟੀ ਹੈ ਓਕੇ ਲਾਇਟ ਕੀ ਦਾ ਵਧੀਨਾ ਇੱਕਦਮ بابا ਇਹ ਕਹਿੰਦਾ ਕਪੂਰਥਲੇ ਕੁਸਕੂਲ ਆ ਉਸ ਸਕੂਲ ਦਾ ਨਾਮ ਪਤਾ ਕੀ ਆ ਘੰਟਾ ਘਰ ਸਕੂਲ ਘੰਟਾ ਘਰ ਘੰਟਾ ਘਰ ਸਕੂਲ

ਕਰ ਦਈਏ ਜੀ ਅਸੀਂ ਵਲੌਗ ਦਾ ਦੁਬਾਰਾ ਕਰਾ ਚੱਲੀ ਜਾ ਰਹੇ ਹੁੰਗੇ ਮੈਂ ਆਪਣਾ ਕੰਮ ਕਰਨ ਗਈ ਤੇ ਇਹ T20 ਦੇ ਲੋ ਮੈਨਾਂ ਕੋਈ ਕੰਮ ਨਹੀਂ ਕਰਾਉਣਾ ਅਸ ਵੀਡੀਓ ਤਾਂ ਮੈਂ ਹੀ ਬਣਾਉਣਾ ਆ ਲੈ ਲੈ ਦਰਦੀ ਇੰਨੇ ਕਧਾਂ ਚ ਨਹੀਂ ਪਾ ਗਈ ਦੇਖੋ ਮੀਦੂ ਪਿੱਛੇ ਜੀ ਇਹਦੇ ਨਾਲ ਹੀ ਕਰਦੇ ਅਸੀਂ ਅੱਜ ਦੇ ਵਲੌਗ ਦਾ ਐਂਡ ਕੱਪੜੇ ਸਾਰੇ ਮੈਂ ਸੁੱਕਣੇ ਪਾਏ ਜਿਹੜੇ ਲਾਣਾ ਪਲੀਜ਼ ਮੇਰਾ ਚੈਨਲ ਲਾਈਕ ਕਰ ਦਿਓ ਸ਼ੇਅਰ ਕਰ ਦਿਓ ਸਬਸਕ੍ਰਾਈਬ ਕਰ ਦਿਓ ਬਾਏ ਬਾਏ ਸਾਰਿਆਂ ਨੂੰ